ਭ/ਟੋ/ਲੀ ਤੋਂ ਹੋਇਆ ਤੇਰਾਂ ਸਾਲ ਦਾ ਬੱਚਾ ਲਾਪਤਾ। ਨੰਗਲ ਦੇ ਨਾਲ ਲੱਗਦੇ ਪਿੰਡ ਭ/ਟੋ/ਲੀ ਤੋਂ ਬੀਤੀ ਸ਼ਾਮ ਸੱਤ ਵਜੇ ਦੇ ਕਰੀਬ ਅਭਿਜੋਤ ਨਾਂ ਦਾ ਬੱਚਾ ਆਪਣੀ ਮਾਂ ਨੂੰ ਇਹ ਦੱਸ ਕੇ ਗਿਆ ਕਿ ਉਹ ਸਾਈਕਲ ਤੇ ਗਿਆ ਤੇ ਹੁਣੇ ਆ ਰਿਹਾ। ਜਦੋਂ ਬੱਚਾ ਕਾਫੀ ਦੇਰ ਤੱਕ ਘਰ ਨਹੀਂ ਪਹੁੰਚਿਆ ਤਾਂ ਮਾਂ ਨੂੰ ਚਿੰਤਾ ਹੋਣ ਲੱਗੀ। ਤੋਂ ਬਾਅਦ ਪਿੰਡ ਵਾਸੀ ਅਭਿਜੋਤ ਨੂੰ ਲੱਭਣ ਲਈ ਆਪਣੇ ਪੱਧਰ ਤੇ ਯਤਨ ਕਰਨ ਲੱਗੇ। ਇਸੇ ਦੌਰਾਨ ਬੱਚੇ ਦਾ ਸਾਈਕਲ ਤੇ ਚੱਪਲਾਂ nangal dam ਤੋਂ ਮਿਲਣ ਦੇ ਕਾਰਨ ਪਰਿਵਾਰ ਨੂੰ ਚਿੰਤਾ ਵਧਣ ਲੱਗੀ ਤੇ ਨੰਗਲ ਪੁਲਿਸ ਅਤੇ ਮਹਿਤਪੁਰ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ cctv ਫੁਟੇਜ ਵੀ ਚੈੱਕ ਕੀਤੀ ਗਈ, ਪਰ ਕੋਈ ਜਾਣਕਾਰੀ ਨਹੀਂ ਮਿਲੀ।
ਮਾਰੀ ਹੈ nangal dam ਤੋਂ, ਉੱਥੋਂ ਸਰਚ ਸ਼ੁਰੂ ਕੀਤੀ ਸੀ, ਮੋਜੋਵਾਲ ਤਾਈਂ ਪੁੱਜ ਗਏ, ਪਰ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਮੁੰਡੇ ਦਾ ਜੀ।
ਜੀ। ਠੀਕ ਹੈ ਜੀ।
ਬਾਕੀ ਦੇਖਦੇ ਹਾਂ, ਅੱਗੇ ਵੀ ਟੋਲਣਾ ਹਜੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਇੰਨੇ ਏਰੀਏ 'ਚ ਕਵਰ ਕਰ
ਦਿੱਕਤ ਪਰੇਸ਼ਾਨੀ ਤਾਂ ਇਹੀ ਹੈ ਜੀ, ਬੂਟੇ ਬਹੁਤ ਡਿੱਗੇ ਹੋਏ ਆ ਵਿੱਚ ਹੀ, ਕੋਈ ਲੱਤਾਂ ਫਸਦੀਆਂ, ਕੁਛ ਮੱਛੀ ਦੀਆਂ ਡੋਰਾਂ ਹੈ।
ਹਾਂ।
ਬਾਕੀ ਉਹਨਾਂ ਨੂੰ ਦੇਖ ਚੈੱਕ ਕਰਕੇ ਸਭ ਇੱਥੇ ਪੁੱਜੇ ਮੋਜੋਵਾਲ।
ਠੀਕ ਹੈ ਜੀ।
ਹੁਣ ਅੱਗੇ ਦੇਖਦੇ ਹਾਂ, ਅੱਗੇ ਜਾਣਾ ਬਿੱਲ ਧਿਆਨੀ ਤੱਕ।
ਠੀਕ।
ਹਾਂਜੀ।
ਕਿਆ ਕਹਿ
ਕੇਸ ਆਏ ਕਰਦੇ ਇੱਦਾਂ ਦੇ ਬੱਚਿਆਂ ਦੇ ਜੀ।
ਹਾਂ।
ਆਪਣੇ ਆਪਣੇ ਬੱਚਿਆਂ ਨੂੰ ਘਰੇ ਰੋਕ ਕੇ ਰੱਖਣਾ ਚਾਹੀਦਾ ਜੀ।
ਬਿਲਕੁਲ।
ਜਾਣ ਨਹੀਂ ਦੇਣਾ। ਇਹ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਕੇਸ ਆਏ ਕਰਦੇ ਜੀ, ਬੱਚੇ ਜ਼ਿਆਦਾ ਛਾਲਾਂ ਮਾਰਦੇ, ਘਰਦਿਆਂ ਨੂੰ ਪਤਾ ਨਹੀਂ ਹੁੰਦਾ ਵੀ ਬੱਚਾ ਹੈ ਕਿੱਥੇ ਹੈ ਜੀ।
ਬਿਲਕੁਲ।
ਘਰਦਿਆਂ ਨੂੰ ਇਹੀ ਅਪੀਲ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖੋ। ਹਾਂਜੀ।
ਠੀਕ ਠੀਕ।
ਬੱਚਾ ਸੀਗਾ ਸਾਡਾ ਇੱਕ ਤੇਰਾਂ ਸਾਲ ਦਾ, ਤੇ ਉਹ ਕੱਲ੍ਹ ਕੋਈ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਤੋਂ ਘਰੋਂ ਗਿਆ, ਤੇ ਘਰੋਂ ਜਾ ਕੇ ਉਹ ਮਤਲਬ ਦੱਸ ਕੇ ਗਿਆ ਆਪਣੀ ਮਾਤਾ ਨੂੰ ਵੀ ਮੈਂ ਮੈਂ ਆ ਰਿਹਾ ਪੰਜ ਮਿੰਟ ਦੇ ਵਿੱਚ।
ਹੂੰ। ਹੂੰ।
ਤੇ ਜਦੋਂ ਅਸੀਂ ਆ ਰਾਤ ਨੂੰ ਨੌ ਵੱਜ ਗਏ, ਬੱਚੇ ਦੀ ਪੜਤਾਲ ਕੀਤੀ, ਬੱਚਾ ਘਰ ਨਹੀਂ ਆਇਆ।
ਹੂੰ। ਹੂੰ।
ਫਿਰ ਉਸ ਕਰਕੇ ਅਸੀਂ ਜਿੱਦਾਂ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਗਏ, ਸਰਚ ਅਭਿਆਨ ਚਲਾਇਆ ਰਾਤ ਨੂੰ, ਤੇ ਸਾਨੂੰ ਜਾ ਕੇ nangal dam ਦੇ ਉੱਪਰ ਉਹਨਾਂ ਦਾ ਸਾਈਕਲ ਖੜਾ ਮਿਲਿਆ। ਤੇ ਉਹਦੇ ਬਾਅਦ 'ਚ ਅਸੀਂ ਫਿਰ ਪੁਲਿਸ ਵਾਲਿਆਂ ਨੂੰ ਆਪਣਾ ਕਨਫਰਮ ਕੀਤਾ ਵੀ ਇੱਥੇ ਡੈਮ ਤੇ ਸਾਈਕਲ ਖੜਾ ਹੈ। ਤੇ ਉਹਦੇ ਬਾਅਦ 'ਚ ਫਿਰ ਅਸੀਂ ਇਹਨਾਂ ਦਾ ਫਿਰ ਥੋੜ੍ਹੇ ਅੱਗੇ ਗਏ ਤਾਂ ਉੱਥੇ ਉਹਦੀਆਂ ਚੱਪਲਾਂ ਪਈਆਂ ਸੀ। ਤਾਂ ਇਸ ਕਰਕੇ ਕੁਛ ਕਹਿ ਨਹੀਂ ਸਕਦੇ ਬੱਚਾ ਵੀ ਜਾਂ ਉਹਨੇ ਛਾਲ ਮਾਰੀ ਹੈ ਜਾਂ ਫਿਰ ਉਹ ਕੁਛ ਨਹੀਂ ਸਰ, ਪਰਿਵਾਰ ਨਾਲ ਐਸਾ ਕੁਛ ਨਹੀਂ ਥਾ।
ਗੁੱਸੇ 'ਚ ਹੋ ਕੇ ਆ ਗਿਆ ਹੋਵੇ।
ਬੱਚਾ ਬਹੁਤ ਅਨਮੋਲ ਸੀਗਾ ਤੇ ਪਿੰਡ 'ਚ ਸਾਰੇ ਬੱਚਿਆਂ ਨਾਲ ਹੱਸ ਖੇਡਦਾ ਸੀ, ਕੋਈ ਕੁਛ ਨਹੀਂ ਤਾਂ।
ਹੂੰ।
ਫਾਦਰ ਉਹਦੇ ਬਾਹਰ ਹੈਗੇ, ਦੁਬਈ 'ਚ ਰਹਿੰਦੇ ਨੇ, ਮਾਤਾ ਘਰ ਉਹ ਇਕੱਲੇ, ਉਹ ਖੇਤਾਂ 'ਚ ਕੰਮ ਕਰਦੇ ਸੀ।
ਹੂੰ। ਹੂੰ।
ਉਹਨੇ ਆ ਕੇ ਦੇਖਿਆ ਬੱਚਾ ਨਹੀਂ ਹੈ ਤੇ ਸਾਡੇ ਨਾਲ ਸੰਪਰਕ ਕੀਤਾ। ਫਿਰ ਰਾਤ ਅਸੀਂ ਫਿਰ ਅ, ਉਹਨਾਂ ਦੀ ਪੜਤਾਲ ਕੀਤੀ, ਆਪਣਾ ਸ਼ਮਸ਼ਾਨ ਘਾਟ, ਆਪਣਾ ਭੌਰ ਸਾਹਿਬ ਦੇਖਿਆ ਅਸੀਂ, ਦੋ ਸੈਕਟਰ, ਚਾਰ ਸੈਕਟਰ, ਸਾਰੇ ਮਹਿਤਪੁਰ ਤੱਕ ਪਿੰਡ ਵਾਲੇ ਨੇ। ਤੇ ਸਾਨੂੰ ਇੱਥੇ ਆ ਕੇ ਚਾ- nangal dam ਤੋਂ ਜੋ ਸਾਈਕਲ ਹੈ ਉਹਦਾ ਬਰਾਮਦ ਹੋਇਆ। ਤੇ ਥੋੜ੍ਹਾ ਅੱਗੇ ਗਏ ਤਾਂ ਜਾ ਕੇ ਉੱਥੇ ਉਹਦੀ ਚੱਪਲਾਂ ਵੀ ਸੀਗੀਆਂ, ਤੇ ਸਾਨੂੰ ਫਿਰ ਕੁਛ ਸ਼ੱਕ ਹੋਇਆ ਵੀ ਹੋ ਸਕਦਾ ਕੁਛ ਇੱਦਾਂ ਦੀ ਕੋਈ ਘਟਨਾ ਨਾ ਘਟ ਗਈ ਹੋਵੇ।
ਤੇ ਬਾਕੀ ਹੁਣ ਅਸੀਂ cctv ਕੈਮਰੇ ਵੀ ਚੈੱਕ ਕਰਾ ਲਏ ਅ, ਆਪਣਾ ਨੰਗਲ ਥਾਣੇ 'ਚ, ਤੇ ਉਹਦੇ ਵਿੱਚ ਵੀ ਨਹੀਂ ਆਇਆ। ਆਪਣਾ ਇੱਧਰ ਨਿਆ ਨੰਗਲ ਚੈੱਕ ਕਰਾਇਆ ਸੀ ਤੇ ਉੱਥੇ ਉਹਨਾਂ ਦਾ ਥੋੜਾ ਸਾਈਕਲ ਲੈ ਕੇ ਜਾਂਦਾ ਫਾਟਕਾ ਤੋਂ ਦਿਖਿਆ, ਪਰ ਉਹ ਤੋਂ ਬੱਚੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਦੋ ਦਿਨ ਹੋ ਗਿਆ ਸਾਨੂੰ। ਅਸੀਂ ਤਾਂ ਇਹੀ ਕਰਦੇ ਮਹਾਰਾਜ ਅੱਗੇ ਅਰਦਾਸ ਵੀ ਸਾਡਾ ਬੱਚਾ ਠੀਕ ਹੋਵੇ, ਬਾਕੀ ਉਸ ਮਾਲਕ ਦੇ ਹੱਥ ਹੈ ਜੀ।
ਤੇ ਸਰ, ਨਾਮ ਕੀ ਸੀ ਬੱਚੇ ਦਾ?
ਅਭਿਜੋਤ ਸਿੰਘ ਨਾਂ ਹੈ ਜੀ ਉਹਦਾ।
ਅਭਿਜੋਤ ਸਿੰਘ।
ਹਾਂਜੀ।
ਪਿਤਾ ਜੀ ਦਾ ਨਾਮ?
ਪਿਤਾ ਜੀ ਦਾ ਨਾਂ ਜੀ ਆਪਣਾ ਗੁਰਦੀਪ ਸਿੰਘ ਹੈ ਜੀ, ਪਿੰਡ ਭ/ਟੋ/ਲੀ ਹੈ।
ਗੁਰਦੀਪ ਸਿੰਘ। ਕਿੰਨੇ ਕਿੰਨੇ ਭੈਣ ਭਾਈ ਜਾਂ ਪਰਿਵਾਰ ਚ ਕੌਣ ਕੌਣ ਸੀ ਨੇ?
ਤਿੰਨ ਭਰਾ ਹੈ ਜੀ ਇਹ, ਅਹ ਇਹਦਾ ਅਭਿਜੋਤ ਜੋ ਫਾਦਰ ਹੈ, ਤਿੰਨ ਭਰਾ ਹੈ ਜੀ।
ਹਾਂ, ਨਹੀਂ, ਬੱਚੇ ਦੇ?
ਅਭਿਜੋਤ ਦੀ ਇੱਕ ਸਿਸਟਰ ਦੀ ਉਹਦੀ, ਇੱਕ ਇਹ ਥੀ, ਦੋਨੇ ਸੀਗੇ ਭੈਣ ਭਰਾ। ਹਾਂਜੀ।
ਘਰ ਦਾ ਇਕਲੌਤਾ?
ਮੈਂ ਬੁਲਾਏ ਆ, ਰਾਤ ਵੀ ਸਾਡੀ ਪੂਰੀ ਸਪੋਰਟ ਕੀਤੀ ਨਹੀਂ, ਪਰ ਲੇਕਿਨ ਸਾਨੂੰ ਇੱਥੇ ਬਾਕੀ ਤਾਂ ਕੋਈ ਦਿਖਿਆ ਨਹੀਂ ਪੰਜਾਬ ਪੰਜਾਬ ਦਾ ਕੋਈ, ਪਰ ਲੇਕਿਨ ਇਹ ਸਾਡੇ ਮਹਿਤਪੁਰ ਦੇ ਐਸਐਚਓ ਸਾਹਿਬ ਰਾਤ ਵੀ ਸਾਡੇ ਨਾਲ ਤਿੰਨ ਚਾਰ ਘੰਟੇ ਵਿਚਾਰੇ ਟੋਲਦੇ ਰਹੇ ਤੇ ਹੁਣ ਫੇਰ ਵੀ ਇਹ ਸਾਡੇ ਨਾਲ ਦੋ ਤਿੰਨ ਘੰਟੇ ਤੋਂ ਆਏ ਹੈ, ਇੱਥੇ ਖੜੇ ਹੈ। ਬਾਕੀ ਇਹ ਵੀ ਵਿਚਾਰੇ ਕਮਲਜੀਤ ਦੇ ਮੁੰਡੇ ਵੀ ਇੱਥੇ ਲੱਗੇ ਹੈ, ਪੜਤਾਲ ਕਰ ਰਹੇ ਹੈ। ਬਾਕੀ ਹੁਣ ਦੇਖੋ ਅੱਗੇ ਕੀ ਬਣਦਾ ਜੀ।
ਤੁਹਾਨੂੰ ਜਾਣਕਾਰੀ।
एक्चुअली धन्यवाद, आप यहाँ पे रिपोर्टिंग कर रहे हैं, पर मैं अ, ये कहना चाहता हूँ कि according to our standing order हम जो हैं वो मीडिया बाइट देने के लिए ऑथराइज नहीं है। जो हमारे डीएसपी साहब या उससे ऊपर के रैंक है वही दे सकते हैं। अ, सिर्फ मैं ब्रीफ में इतना ही कहना चाहता हूँ कि जैसा बीडीसी मेंबर साहब ने आप, आपको मामला बताया, तो मामला भी अधीन छान छानबीन चल रही है और आगे जैसे भी सूरत होगी, जैसा भी हमें साक्ष्य प्राप्त होंगे, उस हिसाब से ही कार्रवाई होगी। धन्यवाद।
ਬਿਲਕੁਲ ਜੀ, ਐਡੀਸ਼ਨਲ।